ਖਿੜੀ ਮੋਤ ਨੇ ਨਾ ਫਰਕ ਆਉਣ ਦਿੱਤਾ ਚੋਹਾਂ ਵੀਰਾਂ ਦੇ ਗੁੜੇ ਉਸ ਪਿਆਰ ਅੰਦਰ ਤੱਕਦਾ ਰਿਹਾ ਬਾਪੂ ਕੱਚੇ ਕਿਲੇ ਅੰਦਰੋਂ ਕਿੰਨਾ ਬਾਲੇ ਹੈ ਉਸ ਨਿੱਕੀ ਤਲਵਾਰ ਅੰਦਰ ਕਿੰਨੀਆਂ ਖਾਦੀਆਂ ਸੱਤਾ ਜੀਤ ਸਿੰਘ ਨੇ ਕਿੰਨੇ ਖੂਬੇ ਨੇ ਤੀਰ ਜੂਜਾਰੇ ਅੰਦਰ ਕਿੰਨੀਆਂ ਖਾਦੀਆਂ ਨੇ ਸੱਤਾ ਜੀਤ ਸਿੰਘ ਨੇ ਕਿੰਨੇ ਖੂਬੇ ਨੇ ਟੀਰ ਪਾਰੇ ਅੰਦਰ ਦਾਦੀ ਟੱਕੇ ਅੰਬੁਰਜ ਦੀ ਚੀਤ ਵਿੱਚੋਂ ਫੁੱਲ ਲੁੱਕ ਗਏ ਨੇ ਈਟਾਂ ਦੇ ਪਾਰੇ ਅੰਦਰ ਅਰਸ਼ੋਂ ਦਾਦੇ ਸ਼ਹੀਦ ਨੇ ਚਤੀ ਪਾਈ ਕਿੰਨਾ ਸਿੱਧਕ ਹੈ ਮੇਰੇ ਪਰਿਵਾਰ ਅੰਦਰ ਜੁਜੇ ਕਿਸ ਤਰ੍ਹਾਂ ਧਰਮ ਤੋਂ ਸਾਹਿਬ ਜਾਦੇ ਦੋ ਮੈਦਾਨੇ ਅੰਦਰ ਦੋ ਦੀਵਾਰੇ ਅੰਦਰ ਜੁਜੇ ਕਿਸ ਤਰ੍ਹਾਂ ਧਰਮ ਤੋਂ ਸਾਹਿਬ ਜਾਦੇ ਦੋ ਮੈਦਾਨੇ ਅੰਦਰ ਦੋ ਦੀਵਾਰੇ ਅੰਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ